ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਖਾਤਰ ਆਪਾਂ ਵੀਡੀਓ ਬਹੁਤ ਚੰਗੀ ਲੈ ਕੇ ਪਹੁੰਚੇ ਹਾਂ। ਤੁਹਾਨੂੰ ਬਹੁਤ ਸਾਰੀਆਂ ਮਸ਼ੀਨਰੀਆਂ ਬਹੁਤ ਜਾਇਜ਼ ਰੇਟਾਂ ਤੇ, ਤੇ ਇੱਕ ਆਪਾਂ ਮਕਾਨ ਲੈ ਕੇ ਪਹੁੰਚੇ ਹਾਂ ਬਹੁਤ ਹੀ ਘੱਟ ਰੇਟ 'ਚ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ, ਜਿੰਨਾ ਕੁ ਰੇਟ ਆਪਾਂ ਮਕਾਨ ਦਾ ਦੱਸਿਆ, ਮਾਲਕ ਕਹਿੰਦੇ ਆ ਉਹ ਤੋਂ ਵੀ ਘਟਾ ਦੇਣਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਤੁਹਾਡੇ ਕੋਲੇ ਮਸ਼ੀਨਰੀ ਹੈ, ਕੋਈ ਵੀ ਕੋਠੀ ਹੈ, ਘਰ, ਮਕਾਨ ਕਿਸੇ ਵੀ ਏਰੀਆ 'ਚ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਜੀ ਤੇ ਤੁਸੀਂ ਐਡ ਕਰਵਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਮਸ਼ੀਨਰੀਆਂ ਦੀ। ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਆਪਣੇ ਕੋਲੇ ਰਿਟਜ਼ ਪਹੁੰਚੀ ਹੈ ਜੀ। ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਰਿਟਜ਼ ਗੱਡੀ ਹੈ, ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਗੱਡੀ ਹੈ ਜੀ। ਮਾਲਕ ਨੇ ਵੀਡੀਓ ਬਣਾ ਕੇ ਭੇਜੀ ਹੈ ਤੇ ਵੀਡੀਓ ਬਹੁਤ ਸੋਹਣੀ ਇਹਨਾਂ ਨੇ ਬਣਾ ਕੇ ਭੇਜੀ ਹੈ। ਇਹਨਾਂ ਦਾ ਏਰੀਆ ਮੁਕਤਸਰ ਸਾਹਿਬ, ਤੇ ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਵੀ ਦੇਖ ਸਕਦੇ ਹੋ। ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਜੀ। ਹਾਂ, ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ। ਮਾਲਕ ਨੇ ਡਿਮਾਂਡ ਦੋ ਲੱਖ ਪੈਂਤੀ ਹਜ਼ਾਰ ਰੁਪਈਆ ਲਾ ਕੇ ਭੇਜੀ ਹੈ। ਤੁਸੀਂ ਦੇਖਣੀ ਹੋਵੇ ਗੱਡੀ ਇਹਨਾਂ ਦੇ ਏਰੀਆ 'ਚ, ਇਹਨਾਂ ਦੇ ਘਰੇ ਜਾ ਕੇ ਦੇਖ ਸਕਦੇ ਹੋ। ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਫਰੀਦਕੋਟ ਦਾ ਨੰਬਰ ਗੱਡੀ ਤੇ ਲੱਗਿਆ ਹੋਇਆ, ਪੰਜਾਬ ਨੰਬਰ ਜੀ। ਤੇ ਜਿਨ੍ਹਾਂ ਦੀ ਗੱਡੀ ਹੈ, ਨੰਬਰ ਬਾਨਵੇਂ ਇੱਕ ਸੌ ਸਤੱਤਰ ਜ਼ੀਰੋ ਤੇਈ ਡਬਲ ਜ਼ੀਰੋ। ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਗੱਲ ਤੁਸੀਂ ਆਪੇ ਜੋ ਵੀ ਕਰਨੀ ਹੋਈ ਆਪੇ ਕਰ ਲਿਓ ਜੀ। ਤੇ ਸੈਕਿੰਡ ਦੂਸਰੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਜਨ ਗੱਡੀ ਮਾਲਕ ਨੇ ਭੇਜੀ ਆ, ਵੇਚਣੀ ਹੈ ਇਹਨਾਂ ਨੇ। ਗੱਡੀ ਦਾ ਮਾਡਲ ਮਿਲ ਜੂਗਾ ਆਪਾਂ ਨੂੰ ਦੋ ਹਜ਼ਾਰ ਪੰਜ, ਤੇ ਗੱਡੀ ਦੇ ਟਾਇਰ ਜਿਹੜੇ ਮਾਲਕ ਨੇ ਪਵਾਏ ਹੋਏ ਆ, ਅਲਾਈ ਜਿਹੜੇ ਪਵਾਏ ਹੋਏ ਆ ਪੰਦਰਾਂ ਇੰਚੀ ਪਵਾਏ ਹੋਏ ਨੇ, ਤੇ ਨਵੇਂ ਟਾਇਰ ਨੇ, ਨਵੇਂ ਅਲਾਈ ਨੇ, ਤੇ ਵਧੀਆ ਸ਼ੌਂਕ ਨਾਲ ਗੱਡੀ ਬਹੁਤ ਵਧੀਆ ਰੱਖੀ ਹੋਈ ਆ। ਤੇ ਇਹਨਾਂ ਨੇ ਅਰਜੈਂਟ ਸੇਲ ਕਰਨੀ ਆ। ਰੇਟ ਮਾਲਕ ਨੇ ਸਤਾਹਠ ਹਜ਼ਾਰ ਰੁਪਈਆ ਕਿਹਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਬਹਿ ਕੇ ਕਰ ਲਾਂਗੇ। ਰਾਜਪੁਰੇ ਗੱਡੀ ਮਾਲਕ ਦੇ ਘਰੇ ਖੜੀ ਆ, ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ। ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਪਸੰਦ ਆਈ ਹੋਵੇ ਜਾ ਕੇ ਦੇਖ ਸਕਦੇ ਹੋ, ਗੱਲ ਕਰ ਸਕਦੇ ਹੋ। ਬਾਕੀ ਇਹਨਾਂ ਨੇ ਦੱਸਿਆ ਵੀ ਅੰਦਰ ਜਿਹੜੇ ਸੀਟ ਕਵਰ ਨੇ ਬਹੁਤ ਵਧੀਆ ਚੜਵਾ ਰੱਖਿਆ ਮਾਲਕ ਨੇ, ਉਹੇ ਜਿਹੀ ਸਟੀਅਰਿੰਗ ਕਵਰ ਹੈ, ਉਹੇ ਜਿਹੀ ਸੀਟ ਕਵਰ ਨੇ, ਵਧੀਆ ਮੈਟਿੰਗ ਹੋਈ ਹੈ, ਵਧੀਆ ਮਿਊਜ਼ਿਕ ਸਿਸਟਮ ਹੈ, ਅੰਦਰੋਂ ਵੀ ਗੱਡੀ ਇੱਕ ਨੰਬਰ ਪਈ ਹੈ। ਬਾਕੀ ਫੋਟੋਆਂ 'ਚ ਦਿਖ ਹੀ ਰਿਹਾ ਜੀ ਸਾਰਾ ਕੁਛ। ਬਾਕੀ ਰੇਟ ਜਿਹੜਾ ਲੈਸ ਬੈਸ ਹੋ ਜਾਊਗਾ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਅਠਾਸੀ ਚਾਰ ਸੌ ਸੱਤਰ ਚੌਵੀ ਚਾਰ ਸੌ ਸੱਤਰ। ਬਾਕੀ ਨੰਬਰ ਕਨਫਰਮ ਕਰ ਲਓ, ਆਪਾਂ ਸਕਰੀਨ ਤੇ ਦੇ ਹੀ ਦਿੱਤਾ ਜੀ।
ਹੁਣ ਆਪਾਂ ਤੁਹਾਡੇ ਖਾਤਰ ਇੱਕ ਸਕੋਰਪੀਓ ਗੱਡੀ ਲੈ ਕੇ ਪਹੁੰਚੇ ਹਾਂ ਜੀ। ਸਕੋਰਪੀਓ ਗੱਡੀ ਆ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਤੇ ਇਹਨਾਂ ਦਾ ਏਰੀਆ ਬਾਗਾ ਪੁਰਾਣਾ। ਜਾ ਕੇ ਦੇਖਣੀ ਹੋਵੇ ਗੱਡੀ, ਮਾਲਕ ਦੇ ਘਰੇ ਖੜੀ ਆ, ਬਾਘੇ ਪੁਰਾਣੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਨੇ ਦੱਸਿਆ ਵੀ ਗੱਡੀ ਚੱਲੀ ਹੋਈ ਹੈ ਕੁੱਲ ਇੱਕ ਲੱਖ ਬਵੰਜਾ ਹਜ਼ਾਰ ਕਿਲੋਮੀਟਰ ਤੇ ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਸਾਢੇ ਕੁ ਤਿੰਨ ਲੱਖ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਜਾ ਕੇ ਕਿਸੇ ਨੇ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਜਿਹੜਾ ਰੇਟ ਆ ਸਾਢੇ ਤਿੰਨ ਲੱਖ ਰੁਪਈਆ, ਉਹ ਚੋਂ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ ਜੀ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਗੱਡੀ ਦਿਓ ਵੀ ਸੀਟ ਕਵਰ ਦੇਖੀਏ ਤਾਂ ਬਹੁਤ ਵਧੀਆ ਨੇ, ਨਵੇਂ ਨੇ, ਮੈਟਿੰਗ ਨਵੀਂ ਹੈ, ਮਿਊਜ਼ਿਕ ਸਿਸਟਮ ਵਧੀਆ, ਸਾਰਾ ਕੁਝ ਮਾਲਕ ਨੇ ਦੱਸਿਆ। ਸਾਰੀ ਮੇਰੀ ਮਾਲਕ ਨਾਲ ਗੱਲ ਹੋਈ ਤੇ ਸਾਰਾ ਕੁਝ ਉਹਨਾਂ ਨੇ ਦੱਸਿਆ ਵੀ ਟੌਪ ਦੀ ਗੱਡੀ ਹੈ, ਟੌਪ ਕੰਡੀਸ਼ਨ ਹੈ, ਸਾਰਾ ਕੁਝ ਬਹੁਤ ਵਧੀਆ ਜੀ। ਬਾਕੀ ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਹੈ, ਇੱਕ ਵਾਰੀ ਲੈਸ ਹੋ ਜਾਊਗਾ, ਇੱਦਾਂ ਨਾ ਸਮਝੋ ਵੀ ਫਿਕਸ ਰੇਟ ਹੈ। ਟਾਇਰ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਪਚੱਤਰ ਅੱਸੀ ਪੈਸੇ। ਤੇ ਨੰਬਰ ਮਾਲਕ ਦਾ ਜਿਨ੍ਹਾਂ ਦੀ ਗੱਡੀ ਆ ਅਠਾਨਵੇਂ ਇੱਕ ਸੌ ਚੁਰੰਜਾ ਚੁਰਾਨਵੇਂ ਅੱਠ ਸੌ ਪੰਤਾਲੀ, ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੀ। ਬਾਕੀ ਸਕੋਰਪੀਓ ਗੱਡੀ ਤੁਸੀਂ ਦੇਖ ਲਈ ਜੀ ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੇ ਤੇ ਗੱਲ ਆਪਾਂ ਪੂਰੀ ਕਰਾਂਗੇ। ਇੱਕ ਮਕਾਨ ਵੀ ਆ ਬਹੁਤ ਸਸਤਾ, ਉਹ ਵੀ ਆਪਾਂ ਦੇਖਦੇ ਹਾਂ ਅੱਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਤੁਸੀਂ WhatsApp number ਸਾਰੇ ਜਣੇ ਨੋਟ ਕਰ ਲਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਮਸ਼ੀਨਰੀ ਹੈ ਕੋਈ ਵੀ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਆਪਣੇ WhatsApp number ਤੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ 'ਚ ਤੇ ਐਡ ਤੁਸੀਂ ਕਰਵਾ ਸਕਦੇ ਹੋ ਬਿਲਕੁਲ ਫ੍ਰੀ 'ਚ। ਆਪਣਾ ਕੋਈ ਕਮਿਸ਼ਨ ਖਰਚਾ ਵਗੈਰਾ ਆਪਣਾ ਕੁਝ ਵੀ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਕਿਸੇ ਨੇ ਆਪਦੀ ਕੋਈ ਵੀ ਮਸ਼ੀਨਰੀ ਸੇਲ ਕਰਨੀ ਆਪਣੇ ਕੋਲੇ ਭੇਜੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਨਾਲ ਦੀ ਨਾਲ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਲਾਜ਼ਮੀ ਕਰ ਦਿਓ ਜੀ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤਾਂ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤਾਂ ਕਰਕੇ ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਜਾਂ ਤੁਹਾਡੇ ਰਿਸ਼ਤੇਦਾਰ ਕੋਲੇ ਹੈ, ਕੁਛ ਵੀ ਹੈ, ਕੋਠੀ ਘਰ ਮਕਾਨ, ਤੁਸੀਂ ਆਪਣੇ ਕੋਲੇ ਭਜਵਾ ਜ਼ਰੂਰ ਦਿਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀ ਅਗਲੀ ਮਸ਼ੀਨਰੀ ਪਹੁੰਚੀ ਹੈ। ਆਪਣੇ ਕੋਲੇ ਆਲਟੋ ਗੱਡੀ ਪਹੁੰਚੀ ਹੈ ਜੀ, ਪੈਂਹਠ ਹਜ਼ਾਰ ਰੁਪਇਆ ਸਿਰਫ ਡਿਮਾਂਡ ਹੈ। ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਤੇ ਮਾਡਲ ਹੈ ਦੋ ਹਜ਼ਾਰ ਪੰਜ, ਪੰਜ ਮਾਡਲ ਹੈ ਤੇ ਪੈਂਹਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਜੀ। ਤੇ ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਬਹੁਤ ਵਧੀਆ, ਚਲਾਉਣ ਦੇ ਵਿੱਚ ਬਹੁਤ ਵਧੀਆ, ਅੰਦਰੋਂ ਵੀ ਬਹੁਤ ਵਧੀਆ ਪਈ ਹੈ।
ਬਾਕੀ ਮਾਲਕ ਨੇ ਦੱਸਿਆ ਵੀ ਗੱਡੀ ਕੋਈ ਕੰਮ ਨਹੀਂ ਭਾਲਦੀ ਕਿਸੇ ਪਾਸੋਂ, ਨਾ ਹੀ ਕੋਈ ਕਿਸੇ ਪਾਸੋਂ ਕੋਈ ਕੰਮ ਹੋਣ ਵਾਲਾ, ਨਾ ਕੋਈ ਲੱਗੀ ਸ਼ੱਗੀ ਆ, ਵਧੀਆ ਗੱਡੀ ਹੈ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਰੇਟ ਉੱਪਰ ਨੀਚੇ ਹੋ ਜਾਊਗਾ। ਤੁਸੀਂ ਜਾ ਕੇ ਦੇਖਣੀ ਹੋਵੇ ਤਾਂ ਇਹਨਾਂ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਬਰਨਾਲੇ ਏਰੀਆ 'ਚ ਗੱਡੀ ਖੜ੍ਹੀ ਹੈ ਤੇ ਸਾਰੀ ਗੱਡੀ ਜਿਹੜੀ ਪੂਰੀ ਵਧੀਆ ਹੈ, ਪੂਰੀ ਵਧੀਆ ਮਾਲਕ ਨੇ ਸ਼ੌਂਕ ਨਾਲ ਰੱਖੀ ਹੋਈ ਹੈ। ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਤੁਸੀਂ ਗੱਲ ਲਾਜ਼ਮੀ ਕਰ ਲਿਓ ਜੇ ਤੁਹਾਨੂੰ ਗੱਡੀ ਵਧੀਆ ਲੱਗਦੀ ਹੈ, ਪਸੰਦ ਆਉਂਦੀ ਹੈ, ਜੇ ਤੁਸੀਂ ਖਰੀਦਣਾ ਜੇ ਚਾਹੁੰਦੇ ਹੋ ਜੀ। ਬਾਕੀ ਮਸ਼ੀਨਰੀਆਂ ਦੀ ਗੱਲ ਤਾਂ ਆਪਾਂ ਪੂਰੀ ਕਰ ਲਈ। ਹੁਣ ਆਪਾਂ ਇੱਕ ਜਿਹੜਾ ਤੁਹਾਡੇ ਖਾਤਰ ਮਕਾਨ ਲੈ ਕੇ ਪਹੁੰਚੇ ਹਾਂ, ਆਹ ਤੁਸੀਂ ਦੇਖੋ ਜੀ ਜਿਹੜਾ ਮਕਾਨ ਆਪਾਂ ਲੈ ਕੇ ਪਹੁੰਚੇ ਹਾਂ। ਪਹਿਲਾਂ ਤਾਂ ਤੁਹਾਨੂੰ ਮੈਂ ਦੱਸ ਦਿੰਦਾ ਵੀ ਆਹ ਜਿਹੜਾ ਮਕਾਨ ਹੈ ਸੜਕ ਤੋਂ ਕਾਫੀ ਉੱਚਾ ਚੱਕ ਕੇ ਇਹਨਾਂ ਨੇ ਪਵਾਇਆ ਹੋਇਆ ਜੀ ਤੇ ਵਧੀਆ ਬਣਿਆ ਹੋਇਆ। ਸੌ ਗਜ਼ ਜਗ੍ਹਾ ਆਪਾਂ ਨੂੰ ਮਿਲ ਜੂਗੀ। ਸਿਟੀ ਲੱਗਦੀ ਹੈ ਸੁਨਾਮ, ਡਿਸਟ੍ਰਿਕਟ ਸੰਗਰੂਰ ਤੇ ਵਧੀਆ ਸਾਰਾ ਕੁਛ ਹੈ ਜੀ ਤੇ ਵਧੀਆ ਸਮਰਸੀਬਲ ਮੋਟਰ ਵਗੈਰਾ ਲੱਗੀ ਹੋਈ ਆ। ਰੇਟ ਵੀ ਬਹੁਤ ਘੱਟ ਹੈ, ਚੌਦਾਂ ਕੁ ਲੱਖ ਰੁਪਈਆ ਇਹਨਾਂ ਨੇ ਮੰਗ ਪਾਈ ਹੈ ਇੱਕ ਵਾਰੀ। ਬਾਕੀ ਮਾਲਕ ਕਹਿੰਦੇ ਸੀਗੇ ਬਹਿ ਕੇ ਗੱਲ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂ ਜੀ। ਵਧੀਆ ਮਕਾਨ ਹੈ, ਵਧੀਆ ਕਮਰੇ ਬਣੇ ਹੋਏ ਨੇ ਤੇ ਵਧੀਆ ਸਾਰਾ ਕੁਛ ਹੈ। ਜੇ ਆਪਾਂ ਕਮਰਿਆਂ ਦੀ ਗੱਲ ਕਰੀਏ, ਤਿੰਨ ਬੈੱਡਰੂਮ, ਇੱਕ ਕਿਚਨ, ਬਾਥਰੂਮ ਵਗੈਰਾ, ਇੱਕ ਲੋਬੀ, ਆਹ ਕੁਛ ਆਪਾਂ ਨੂੰ ਮਿਲ ਜੂਗਾ ਜੀ। ਤੇ ਬੈੜਾ ਬੂੜਾ ਜਿਹੜਾ ਹੈਗਾ ਲੋਬੀ 'ਚ ਫਰਸ਼ ਫੁਰਸ਼ ਜਿਹੜਾ ਹੈਗਾ ਸਾਰਾ ਪੱਕਾ ਹੈਗਾ। ਤੇ ਜਿਨ੍ਹਾਂ ਦਾ ਆਹ ਮਕਾਨ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਅਠਾਨਵੇਂ ਸੱਤ ਸੌ ਸੱਠ ਜ਼ੀਰੋ ਸਤੱਤਰ ਸਤਾਰਾਂ। ਮਾਲਕ ਨਾਲ ਗੱਲ ਕਰਨੀ ਹੋਵੇ ਤੁਸੀਂ ਕਰ ਲਿਓ ਜੀ। ਬਾਕੀ ਮਕਾਨ ਵੀ ਤੁਸੀਂ ਦੇਖ ਲਿਆ, ਬਾਕੀ ਮਸ਼ੀਨਰੀਆਂ ਵੀ ਸਾਰੀਆਂ ਦੇਖ ਲਈਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ। ਜੇ ਤੁਹਾਡੇ ਕੋਲੇ ਵੀ ਕੁਝ ਹੈ ਜੀ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਦਿਓ, ਆਪਾਂ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ। ਚਾਹੇ ਤੁਹਾਡੇ ਕੋਲੇ ਮਕਾਨ ਹੈ, ਕੋਠੀ ਹੈ, ਘਰ ਹੈ, ਕਿਸੇ ਵੀ ਏਰੀਆ 'ਚ ਕੋਈ ਗੱਡੀ, ਮੋਟਰਸਾਈਕਲ, ਬੁਲਟ ਕੁਝ ਵੀ ਹੈ ਜੀ, ਭੇਜੋ ਆਪਣੇ ਕੋਲੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਦੇ ਨਾਲ। ਤੇ ਅਗਲੀ ਵੀਡੀਓ ਵਾਸਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਕਿਹੜੇ ਏਰੀਆ 'ਚ ਕੋਠੀ, ਮਕਾਨ, ਘਰ ਜਾਂ ਕੋਈ ਗੱਡੀ, ਮਸ਼ੀਨਰੀ ਕੁਝ ਵੀ ਤੁਹਾਨੂੰ ਚਾਹੀਦਾ ਜੀ।